ਭੇਜ ਦਿੰਦੇ ਇੱਕ ਵਾਰੀ। ਥਾਂ ਟਿਕਾਣਾ ਦੱਸੀ ਜਾਂਦਾ ਨੇ, ਪੁੱਛੋ। ਹਾਂ ਪੁੱਛੋ, ਦੱਸੋ ਕੀ ਪੁੱਛਣਾ?
ਇਹਦੀ ਮਾਂ ਕਹਿੰਦੀ ਜੇ ਮੁੰਡਾ ਲੱਭ ਜਾਵੇ ਨਾ
ਆ ਮੌਜੂਦਾ ਸਰਪੰਚ ਇਹਨਾਂ ਦੇ ਪਿੰਡ ਦਾ ਬਾਈ।
ਮੇਰੀ ਬਾਹਲੀ ਆਉਣੀ ਜਾਣੀ ਸੀ ਇਹਨਾਂ ਦੇ ਘਰੇ। ਬੁੜੀ ਕਹਿੰਦੀ ਆਹ ਫਸਲ ਗੰਢਾਂ ਵੱਝੀਆਂ ਪਿਆ ਜੇ ਬਹਾਦਰ ਲੱਭ ਜੇ, ਐਂ ਕਰਦੀ ਮੈਂ ਕਿ ਜਦੋਂ ਨਾ ਮਚਾਈ
ਅਸੀਂ ਤੇ ਜਾਂ ਤੇ ਇਹਨੂੰ ਰੱਖਿਆ ਬੰਨ ਕੇ,
ਸਾਰੀ ਮੱਚੀ, ਉਹ ਨਹੀਂ ਮੱਚੀ।
ਗੰਢ ਨਹੀਂ ਮੱਚੀ ਉਹਦੀ।
ਜਿਹੜੀ ਮੈਂ ਦੇਖ ਤਾਂ ਲਈਏ ਵੀ ਬੁੜੀ ਕਹਿੰਦੀ ਸੀ ਮੇਰਾ ਲੱਭ ਜਾਵੇ ਗੰਢਾਂ ਵੱਝਿਆ ਪਿਆ।
ਜ਼ਬਰਦਸਤੀ ਨਹੀਂ ਇਹਨੂੰ ਅਸੀਂ ਰੱਖਿਆ, ਇਹ ਗੱਲ ਵੀ ਅਸੀਂ ਜ਼ਬਰਦਸਤੀ ਨਹੀਂ ਰੱਖਿਆ।
ਦੇਖੋ ਜੀ, ਸਰਪੰਚ ਸਾਹਿਬ ਦੱਸਦੇ ਆ ਵੀ ਮਾਂ ਇਹ ਕਹਿੰਦੀ ਹੁੰਦੀ ਸੀ ਵੀ ਮੇਰਾ ਬਹਾਦਰ ਪੁੱਤ ਲੱਭ ਜੇ, ਮੇਰੇ ਅੰਦਰ ਗੰਢਾਂ ਬਣੀਆਂ ਪਈਆਂ।
ਆਪਣੀ ਮਰਜ਼ੀ ਨਾਲ।
ਤੇ ਬਾਈ ਦੱਸਦੇ ਆ, ਕਹਿੰਦੇ ਜਦੋਂ ਉਹਦਾ ਸੰਸਕਾਰ ਕੀਤਾ ਨਾ, ਤੇ ਕਹਿੰਦੇ ਉਹ ਵਾਕਿਆ ਹੀ ਖੁੱਦੋ ਵਾਂਗੂ ਗੰਢ ਬਣ ਗਈ ਉਹਦੀ, ਵੀ ਉਹ ਜਿਉਂਦੇ ਜੀ ਜਿਹੜੀ ਗੱਲ ਕਹਿੰਦੀ ਸੀ ਵੀ ਮੇਰੇ ਅੰਦਰ ਮੇਰੇ ਪੁੱਤ ਦੇ ਗਵਾਚਣ ਦੀ ਗੰਢ ਬਣੀ ਪਈ ਆ, ਤੇ ਅੱਜ ਆ ਗੰਢ ਇੱਥੋਂ ਲੱਭੀ ਆ।
ਤੁਸੀਂ ਕੱਪੜੇ ਦੇਖ ਸਕਦੇ ਹੋ ਅੰਦਰ ਜਾ ਕੇ। ਜਾ ਕੇ ਵੇਖੋ ਤੁਸੀਂ, ਹਾਂ ਵੇਖ ਸਕਦੇ।
ਤੁਹਾਡੇ ਵੀ ਸੂਟ ਪਾਏ ਹੋਏ ਆ, ਇਹਦੇ ਵੀ ਪਾਏ ਹੋਏ ਆ।
ਕੱਪੜੇ ਪੱਖੇ ਵੇਖ ਲਓ ਤੇ ਦੋ ਲੱਗੇ ਆ।
ਮਾਂ ਨੇ ਲੈਣੇ ਭਰਨੇ ਪੈਣੇ ਆ, ਤੇਰੀ ਔਲਾਦ ਨੂੰ ਭਰਨੇ ਪੈਣੇ ਆ। ਅੱਜ ਮੇਰੀ ਮਾਂ ਗੱਲ ਯਾਦ ਕਰ ਲਈ, ਅਸੀਂ ਹੁਣ ਤੱਕ ਬਹੁਤ ਬੰਦੇ ਛਡਾਏ ਆ। ਅਸੀਂ ਜਿਹੜੇ ਜਿਹੜੇ ਬੰਦੇ ਛਡਾਏ ਆ, ਉਹਨਾਂ ਦੇ ਘਰ ਦੇ ਪਿੱਛੇ ਭੌਂ ਕੇ ਦੇਖੀਦਾ ਨਾ, ਬਰਬਾਦ ਹੋ ਗਏ ਘਰ ਬਰਬਾਦ।
ਪਰ ਅਸੀਂ ਬਾਊ ਅਸੀਂ ਜ਼ਬਰਦਸਤੀ ਨਹੀਂ ਰੱਖਿਆ,
ਆ ਸਰਪੰਚ ਦਾ ਗੱਲ ਕਰ,
ਅਸੀਂ ਜ਼ਬਰਦਸਤੀ ਜ਼ਬਰਦਸਤੀ ਨਹੀਂ
ਸਰਪੰਚ ਨੂੰ ਬੁਲਾ ਲਓ ਇੱਥੇ, ਮੈਂ ਇਸ ਤੇ ਕੀ ਗੱਲ ਕਰਨੀ ਆ,
ਬਟਾਲੇ ਗਿਆ।
ਰੱਖਿਆ ਸੀ ਇਹਨੂੰ।
ਬੁਲਾ ਲਓ ਕੋਈ ਨਾ, ਬੜੇ ਉਡੀਕਦੇ ਆ ਉਹਨਾਂ ਨੂੰ,
ਚਲੋ
ਅਸੀਂ ਜ਼ਬਰਦਸਤੀ ਨਹੀਂ ਰੱਖਿਆ ਇਹਨੂੰ, ਜ਼ਬਰਦਸਤੀ ਜ਼ਬਰਦਸਤੀ ਨਹੀਂ ਰੱਖਿਆ ਇਹਨੂੰ ਵੀ ਇਹ।
ਅਸੀਂ ਉਡੀਕਾਂਗੇ ਕੋਈ ਨਾ, ਸਰਪੰਚ ਸਾਹਿਬ ਨੂੰ ਬੁਲਾ। ਦੇਖ ਮਾਂ, ਹੁਣ ਤਾਂ ਤੁਸੀਂ ਜੋ ਮਰਜ਼ੀ ਕਹਿ ਦਿਓ, ਦੇਖੋ ਅਸੀਂ ਤੁਹਾਡੇ ਨਾਲ ਬਹਿਸਣ ਨਹੀਂ ਆਏ।
ਹਾਂ, ਉਹਨੂੰ ਪੁੱਛੋ ਉਹ ਪਰ ਗੱਲ ਤੇ
ਜਿਨ੍ਹਾਂ ਦੇ ਘਰੋਂ ਮਿਲੂਗਾ ਉਹਨਾਂ ਨੂੰ ਜਾ ਕੇ ਤੂੰ ਕੀ ਕਹੇਂਗੀ ਵੀ ਬਹੁਤ ਸ਼ਾਬਾਸ਼ ਪੁੱਤ, ਅਸੀਂ ਤੁਹਾਨੂੰ ਸ਼ਾਬਾਸ਼ ਦਈਏ ਮਾਂ।
ਇਹ ਤੇ ਆਪਣੀ ਮਰਜ਼ੀ ਨਾਲ ਆਇਆ ਏ। ਬੇਟੇ, ਇਹ ਗੱਲ ਪੁੱਛਿਓ ਵੀ ਇਹਨੂੰ ਪੁੱਛਿਓ ਆਪਾਂ ਇਹਨੂੰ ਕਿਉਂ ਫੜ ਕੇ ਲਿਆਂਦਾ, ਸਟੇਸ਼ਨ ਤੋਂ ਆਂਦਾ
ਮੈਂ ਤਿੰਨ ਵਾਰੀ ਪਛਾ ਲਿਆ, ਮੈਂ ਤਿੰਨ ਵਾਰੀ। ਹੁਣ ਤੁਸੀਂ ਸਟੇਸ਼ਨ ਦਾ ਨਾਂ ਕਾਹਤੋਂ ਲੈਂਦੇ ਹੋ?
ਇਹਨੂੰ ਤੇ।
ਮਤਲਬ ਕਿ ਸਟੇਸ਼ਨਾਂ ਤੋਂ ਲਿਆਉਂਦੇ ਰਹਿੰਦੇ ਤੁਸੀਂ? ਹਾਂ, ਫਿਰ ਤੁਹਾਨੂੰ ਕਿਵੇਂ ਪਤਾ ਵੀ ਸਟੇਸ਼ਨ ਤੋਂ ਨਹੀਂ ਲਿਆਂਦਾ?
ਨਹੀਂ, ਮੈਂ ਗੱਲ ਕਰਦੀ ਆ ਵੀ ਉਹਨੂੰ ਬੰਨ ਕੇ ਰੱਖਿਆ ਏ। ਮੈਂ ਗੱਲ ਇਹੀ ਕਰਨ ਡਈ ਵੀ ਕਿੱਥੋਂ ਹੀ ਲਿਆਂਦਾ ਸੀ ਇਹਨੂੰ।
ਤੁਹਾਡੇ ਸਾਹਮਣੇ ਮੈਂ ਦੂਜੀ ਵਾਰੀ ਪੁੱਛ ਚੁੱਕਿਆ, ਤੀਜੀ ਵਾਰੀ ਪੁੱਛਿਆ। ਬਹਾਦਰ ਬਾਈ, ਤੇਰਾ ਨਾਂ ਕੀ ਹੈ ਪੂਰਾ?
ਉਦੋਂ ਬਹਾਦਰ ਕਹਿੰਦੇ
ਬਹਾਦਰ। ਤੇਰੇ ਬਾਪੂ ਦਾ ਕੀ ਨਾਂ ਬਾਈ?
ਗੁਰਚਰਨ ਸਿੰਘ, ਬਿਲਾਸਪੁਰ,
ਪਿੰਡ ਕਿਹੜਾ ਬਾਈ? ਬਿਲਾਸਪੁਰ। ਜ਼ਿਲ੍ਹਾ ਕਿਹੜਾ ਬਾਈ?
ਮੋਗਾ।
ਮੋਗਾ। ਤੇਰੇ ਦਾਦੇ ਦਾ ਕੀ ਨਾਂ?
ਤੇ ਤੂੰ ਫਿਰ ਗਿਆ ਕਿਉਂ ਨਹੀਂ ਉੱਥੇ?
ਦਾਦੇ ਦਾ ਕੀ? ਚੌਥੇ ਦਾ ਰਾਜ ਸਿੰਘ।
ਰਾਜ ਸਿੰਘ,
ਭੈਣ ਦਾ ਨਾਂ ਕੀ ਆ? ਇੱਕ ਮਿੰਟ ਚੁੱਪ ਕਰ ਜਾਓ ਜੀ। ਭੈਣ ਦਾ ਕੀ ਨਾਂ?
ਪਰਮਜੀਤ,
ਉਸ ਤੋਂ ਅਗਲੀ ਭੈਣ ਦਾ?
ਉਹਨਾਂ ਦਾ ਬਲਬੀਰ ਕੌਰ,
ਬਲਵੀਰ ਕੌਰ। ਮਾਂ ਦਾ ਕੀ ਨਾਂ?
ਗੁਰਚਰਨ ਉਹਦਾ ਜਗੀਰ ਕੌਰ,
ਜਗੀਰ ਕੌਰ। ਤੇ ਇੱਥੇ ਜਿਹੜਾ ਤੇਰਾ ਪਿਓ ਬਣਾਇਆ ਉਹਦਾ ਕੀ ਨਾਂ? ਉਹਦਾ ਕੀ ਨਾਂ ਦੱਸ, ਜਿਹੜਾ ਵੋਟਾਂ 'ਚ ਪਿਓ ਬਣਾਇਆ ਤੇਰਾ ਇਹਨਾਂ ਨੇ? ਗੁਰਚਰਨ ਸਿੰਘ ਦਾ ਨਾਂ। ਤੇਰਾ ਨਾਂ ਕੀ ਭਰਿਆ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਭਰਿਆ ਹਨਾ। ਤੂੰ ਦੱਸਿਆ ਨਹੀਂ ਸੀ ਮੇਰਾ ਨਾਂ ਬਹਾਦਰ ਹੈ ਇਹਨਾਂ ਨੂੰ?
ਇਹਨੇ ਆਪ ਮੇਰਾ ਨਾਮ ਬਲਵਿੰਦਰ।
ਇੱਕ ਮਿੰਟ ਜੀ, ਇਹਨਾਂ ਦੀ ਪਿੰਡੋਂ ਜਾਂ ਤਾਂ ਕੋਈ ਗੱਡੀ ਗਈ ਸੀ, ਟਰਾਲੀ ਗਈ ਸੀ ਕੋਈ, ਉੱਥੋਂ ਕਿਵੇਂ ਲੈ ਕੇ ਆਏ ਨੇ ਜਾਂ ਕਿਤੇ ਵੀ ਨਹੀਂ ਸੀ।
ਅਸੀਂ
ਇਹ ਤਾਂ ਅਸੀਂ ਤਾਂ ਤੁਹਾਡੇ ਕੋਲੇ ਕਹਿੰਦੇ ਆ, ਤੁਸੀਂ ਜਿਹਦੇ ਘਰੇ ਨਹੀਂ ਲੈ ਕੇ ਗਏ ਇਹਨੂੰ, ਕਾਹਤੋਂ ਨਹੀਂ ਲੈ ਕੇ ਗਏ?
ਨਹੀਂ, ਪਹਿਲਾਂ ਮੈਨੂੰ ਪੁੱਛੋ ਕਿੱਥੇ ਇਹ ਤੁਹਾਨੂੰ
ਅੱਜ ਦਾ ਸਗਾ ਭਰਾ ਖੜਾ ਦੇਖ,
ਤੇ ਸਾਨੂੰ ਤਾਂ ਘਰ ਦਾ ਹੀ ਨਹੀਂ ਪਤਾ ਜਾਂਦਾ।
ਆਖਿਆ ਪਹਿਲਾਂ ਮੈਨੂੰ ਪੁੱਛੋ ਕਿੱਥੋਂ ਕਿੱਥੋਂ ਆਇਆ, ਕਿੱਥੇ ਗਿਆ।
ਇਹ ਦੱਸੀ ਜਾਂਦਾ ਮਾਂ ਮੇਰੀ, ਇਹ ਦੱਸੀ ਜਾਂਦਾ।
ਬਾਹੂ, ਅਸੀਂ ਇਹਨੂੰ ਫੜ ਕੇ ਨਹੀਂ ਰੱਖਿਆ, ਇਹ ਜਾ ਸਕਦਾ ਏ।
ਨਹੀਂ, ਪਹਿਲਾਂ ਕਿੱਥੇ ਗਿਆ?
ਹੁਣ ਹੀ ਦੱਸਦਾ ਕਿ ਸਾਨੂੰ ਦੱਸਿਆ ਨਹੀਂ ਕੁਝ।
ਪਹਿਲਾਂ ਕਿੱਥੇ ਰਹਿ ਗਿਆ?
ਤੁਸੀਂ ਇੱਥੇ
ਪਹਿਲਾਂ ਕਿੱਥੇ ਰਿਹਾ?
ਪਹਿਲਾਂ ਕਿੱਥੇ ਰਿਹਾ?
ਇੱਥੇ ਪੁੱਤ ਤੈਨੂੰ ਕੌਣ ਲੈ ਕੇ ਆਈ ਬਹਾਦਰ ਇੱਥੇ?
ਇੱਥੇ ਮੈਨੂੰ ਮੁੰਡਾ ਲੈ ਕੇ ਆਇਆ ਸੀਗਾ।
ਕੀ ਨਾਂ ਉਹਦਾ?
ਜੋਗਾ ਸਿੰਘ।
ਕਿੱਥੋਂ ਦਾ ਸੀ ਉਹ?
ਨਸੀਰਪੁਰੇ ਦਾ।
ਹੈਂ?
ਨਸੀਰਪੁਰੇ ਦਾ।
ਇਹਨਾਂ ਦਾ ਕੀ ਲੱਗਦਾ? ਹੁਣ ਜਵਾਈ ਦੇ ਕੇ ਗਿਆ ਗਿਫਟ ਤੁਹਾਨੂੰ। ਹੁਣ ਇਹ ਵੀ ਝੂਠ ਆ?
ਇਹ ਉੱਥੇ ਰਿਹਾ ਨਾ ਪਹਿਲਾਂ।
ਇਹ ਵੀ ਝੂਠ ਆ? ਹੁਣ ਦੱਸੋ।
ਪਹਿਲਾਂ ਉੱਥੇ
ਹੁਣ ਤੁਹਾਨੂੰ ਇੱਕ ਜਵਾਈ ਤੁਹਾਡਾ ਆ ਕੇ ਤੋਹਫਾ ਦੇ ਗਿਆ ਵੀ ਆ ਬੰਦਾ ਰੱਖ ਲਓ।
ਇਹ ਉੱਥੇ ਰਿਹਾ ਤੇ ਉੱਥੋਂ ਤੇ ਉਹਨਾਂ
ਉਹਨਾਂ ਨੇ ਰਿਹਾ ਉਹ ਸਾਲ ਖੰਡ ਰਿਹਾ ਉਹ, ਪਰ ਪਤਾ ਨਹੀਂ ਮੈਨੂੰ ਨਹੀਂ ਰਿਹਾ 2 ਸਾਲ ਰਿਹਾ ਉਹ, 5 ਸਾਲ ਰਿਹਾ ਉਹ, ਮੰਨ ਲੈਂਦੇ ਆ, ਪਰ ਹੈ ਤਾਂ ਰਲੀ ਮਿਲੀ ਸੀ ਨਾ ਤੁਹਾਡੀ।
ਲੜੀ ਮਿਲੀ ਤੇ
ਉਹ ਤੁਹਾਡੇ ਘਰੇ ਜਵਾਈ ਤੁਹਾਡਾ ਛੱਡ ਕੇ ਗਿਆ।
ਮੈਨੂੰ ਲੈ ਜਾ ਉੱਥੇ ਛੱਡ।
ਕਾਹਤੋਂ? ਤੁਹਾਡੇ ਨਾਲ ਕੀ ਰਿਸ਼ਤੇਦਾਰੀ ਸੀ ਉਹਦੀ?
ਮੇਰੀ ਤੇ ਕੋਈ ਰਿਸ਼ਤੇਦਾਰ।
ਫੇਰ?
ਸਾਡੀ ਕੋਈ ਰਿਸ਼ਤੇਦਾਰੀ
ਕਮਾਈ ਦਾ ਤਾਂ ਛੱਡੋ ਬਾਈ, ਜਿਹੜੀ ਘਰ ਦੀ ਬਰਬਾਦੀ ਹੋ ਗਈ। ਕਮਾਈ ਤਾਂ ਤੂੰ ਵੀ ਇਹਨੇ ਘਰੀ ਕੰਮ ਕਰਕੇ ਰੋਟੀ ਖਾਣੀ ਸੀ।
ਰੋਟੀ ਖਾਣੀ।
ਜਿਹੜਾ ਘਰ ਉੱਜੜ ਗਿਆ, ਬੁੜੀ ਮਰ ਗਈ, ਦੋ ਭਰਾ ਮਰ ਗਏ, ਸੱਸ ਸਾਡਾ ਭਰਾ ਕਿੱਥੇ ਫਿਰਦਾ, ਇੰਨਾ ਦੱਸ ਨਹੀਂ ਸਕਦਾ।
ਬਾਈ ਮਾਤਾ ਨੇ ਪਤਾ ਨਹੀਂ ਕੋਈ ਜਗ੍ਹਾ ਨਹੀਂ ਛੱਡੀ ਜਿੱਥੋਂ ਲੱਭਿਆ ਨਹੀਂ।
ਸਜ਼ਾ ਬਹੁਤ ਭੈੜੀ ਭੁਗਤਣੀ।
ਰੱਬ ਪਹਿਲੀ ਗੱਲ
ਰੱਬ ਨੇ ਸਜ਼ਾ ਦੇਣੀ ਦੇਣੀ ਟਾਈਮ ਤਾਂ ਲੱਗ ਜੂ।
ਮੈਂ ਭਰਾ ਨੂੰ ਜੱਫੀ ਪਾ। ਆ ਤੇਰਾ ਭਰਾ ਛੋਟਾ ਹੈ, ਆ ਤੇਰਾ ਛੋਟਾ ਭਰਾ ਭਾਦੀ, ਇਹ ਭਾਦੀ।
ਲੱਗਦਾ ਕਾ ਤੂੰ
ਹਜੇ ਨਾ ਡਰਨਾ ਹੁਣ, ਹੁਣ ਨਾ ਡਰ। ਤੇਰਾ ਹੱਕ ਰੁਪਈਆ ਰੁਪਈਆ ਲਵਾਂਗੇ, ਰੁਪਈਆ ਰੁਪਈਆ।
ਹੱਕ ਲਵਾਂਗੇ, ਹੱਕ।
ਜਿਹੜੀ ਦਿਹਾੜੀ ਸਰਕਾਰੀ ਰੇਟ ਤੇ ਚੱਲਦੀ ਸੀ, ਇਹ ਕਹਿੰਦੇ ਸੀ ਨਾ ਜਿੱਦਣ ਤੂੰ ਘਰੇ ਜਾਏਂਗੇ ਤੈਨੂੰ ਪੈਸੇ ਦੇ ਕੇ ਭੇਜਾਂਗੇ, ਕਹਿੰਦੇ ਸੀ ਨਾ, ਕਹਿੰਦੇ ਸੀ ਨਾ, ਇਹ ਲਵਾਂਗੇ ਹੁਣ ਇੱਕ ਇੱਕ ਰੁਪਈਆ ਲਵਾਂਗੇ। ਅਸੀਂ ਪਹਿਲੀ ਵਾਰੀ ਇਹ ਅੱਜ ਇੱਕ ਗੱਲ ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਅੱਜ ਇਸ ਇਨਸਾਨ ਦੇ ਨਾਲ ਜੋ ਧੱਕਾ ਹੋਇਆ, 30 ਸਾਲ ਤੋਂ, 30 ਸਾਲ ਤੋਂ ਇਹ ਬੰਦਾ ਘਰੋਂ ਨਿਕਲਿਆ। ਇਹਨੇ ਕੱਲੇ ਕੱਲੇ ਬੰਦੇ ਨੂੰ ਪਿੰਡ ਦੇ ਨੂੰ ਐਡਰੈਸ ਦੱਸਿਆ ਹੋਇਆ, ਕੱਲੇ ਕੱਲੇ ਬੰਦੇ ਨੂੰ ਇਹਨੇ। ਮੈਨੂੰ ਨਹੀਂ ਲੱਗਦਾ ਕਿਸੇ ਨੇ ਮਿੰਨਤਾਂ, ਕਿੰਨਿਆਂ ਬੰਦਿਆਂ ਦੀਆਂ ਨੇ ਮਿੰਨਤਾਂ ਕੀਤੀਆਂ ਵੀ ਮੈਨੂੰ ਘਰੇ ਛੱਡਿਆ ਉਹ ਤੇ, ਪਰ ਕਿਸੇ ਨੇ ਇਹਦੀ ਸੁਣੀ ਨਹੀਂ। ਪਰ ਹੁਣ ਸਾਨੂੰ ਪਿੰਡ ਦੇ ਵਿੱਚੋਂ ਨੌਜਵਾਨਾਂ ਨੇ, ਇੱਕ ਮਿੰਟ ਜੀ ਬਸ, ਨੌਜਵਾਨਾਂ ਨੇ ਇੱਕ ਗਰੁੱਪ ਬਣਾਇਆ ਇਸ ਪਿੰਡ ਦਿਆਂ ਨੇ, ਨੌਜਵਾਨਾਂ ਨੇ ਇੱਕ ਗਰੁੱਪ ਬਣਾਇਆ, ਘੱਟੋ ਘੱਟ ਉਹਦੇ ਚ 12-13 ਨੌਜਵਾਨ ਨੇ ਇਸ ਨਗਰ ਦੇ।
ਜਵਾਈ ਉਹ ਥੋੜਾ ਕੇ
ਉਹਨਾਂ ਨੌਜਵਾਨਾਂ ਨੇ ਰਲ ਕੇ ਇਹਦੀਆਂ ਵੀਡੀਓ ਬਣਾਈਆਂ, ਕੰਮ ਕਰਦੇ ਦੀਆਂ, ਖੇਤ ਜਾਂਦੇ ਦੀਆਂ, ਗੋਹਾ ਚੱਕਦੇ ਦੀਆਂ, ਭਰਦੇ ਦੀਆਂ ਰੇੜਾ, ਸਾਰਾ ਦਿਨ। ਫੇਰ ਉਹ ਵੀਡੀਓ ਸਾਨੂੰ ਕਰੀਬ ਪਿਛਲੇ, ਇੱਕ ਮਿੰਟ ਬਾਈ ਜੀ, ਪਿਛਲੇ 6 ਮਹੀਨਿਆਂ ਤੋਂ ਸਾਨੂੰ ਉਹ ਵੀਡੀਓ ਭੇਜ ਰਹੇ ਆ। ਸਾਡੇ ਨਾਲ ਇਸ ਪਰਿਵਾਰ ਨੇ ਸੰਪਰਕ ਕੀਤਾ, ਇਹਦੇ ਭਰਾਵਾਂ ਨੇ, ਵੀ ਵੀਰੇ ਸਾਡਾ ਭਰਾ ਗੁੰਮਿਆ ਹੋਇਆ ਸੀ, ਅਸੀਂ ਤਾਂ ਸੋਚੀ ਬੈਠੇ ਸੀ ਵੀ ਮਰ ਗਿਆ।